ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਸਿਲਕ ਪਸ਼ਮੀਨਾ, ਜਿਹਨੂੰ ਡਬਲ ਟੋਨ ਪਸ਼ਮੀਨਾ ਵੀ ਬੋਲ ਦਿੰਦੇ ਨੇ, ਅਲੱਗ-ਅਲੱਗ ਮਿੱਲ ਦਾ ਆਉਂਦਾ, ਲਾਈਕ ਭੁਪਿੰਦਰਾ ਹੋ ਗਿਆ, ਐਸਕੇ ਹੋ ਗਿਆ, ਰਾਮਟੈਕਸ ਹੋ ਗਿਆ, ਹਰ ਇੱਕ ਮਿੱਲ ਦਾ ਆਪੋ ਆਪਣਾ ਪ੍ਰਾਈਸ ਹੁੰਦਾ। ਆਪਾਂ ਨੇ ਇਸ ਵਾਰ ਕੀਤਾ ਜੀ ਭੁਪਿੰਦਰਾ ਮਿੱਲ ਦੇ ਡਬਲ ਟੋਨ ਪਸ਼ਮੀਨੇ ਦੇ ਉੱਪਰ ਜਿਹੜੇ ਸੂਟ ਰੈਡੀ ਕੀਤੇ ਨੇ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹਿਣਾ। ਅਸੀਂ ਫੈਬਰਿਕ ਡਿਟੇਲ, ਪ੍ਰਾਈਸ ਸਭ ਕੁਝ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ। ਵੀਡੀਓ ਨੂੰ ਸਕਿਪ ਨਹੀਂ ਕਰਨਾ, ਐਂਡ ਤੱਕ ਜ਼ਰੂਰ ਦੇਖਣਾ। ਐਂਡ ਜਿਹੜੀਆਂ ਭੈਣਾਂ ਸਾਡੀ ਵੀਡੀਓ ਦੇ ਨਾਲ ਨਿਊ ਜੁੜਦੀਆਂ ਨੇ, ਦੇਖਦੇ ਨੇ, ਤਾਂ ਸਾਡੇ ਚੈਨਲ ਨੂੰ ਕੀ ਕਰ ਲਿਆ ਕਰੋ, SUBSCRIBE ਕਰ ਲਿਆ ਕਰੋ ਜੀ, ਤਾਂ ਜੋ ਜਿਹੜੀ ਵੀ ਆਪਾਂ ਨਿਊ ਵੀਡੀਓ ਅਪਲੋਡ ਕਰਾਂਗੇ ਜੀ, ਉਹਦਾ ਨੋਟੀਫਿਕੇਸ਼ਨ ਜਿਹੜਾ ਤੁਹਾਡੇ ਤੱਕ ਪਹੁੰਚ ਜਾਇਆ ਕਰੂਗਾ ਜੀ। ਲਾਈਕ ਜਿਹੜੇ ਆਪਣੇ ਅੱਜ ਵਾਲੇ ਸੂਟ ਰੈਡੀ ਕੀਤੇ ਨੇ, ਇਹ ਵਾਲੇ ਸਾਰੇ ਸੂਟ ਆਪਣੇ ਕੋਲੇ ਸੇਲ ਦੇ ਲਈ ਨੇਗੇ। ਇਹ ਆਪਣੇ ਐਕਸਟਰਾ ਰੈਡੀ ਕੀਤੇ ਨੇ। ਇਹਨਾਂ ਚੋਂ ਤੁਹਾਨੂੰ ਅਗਰ ਕੋਈ ਵੀ ਸੂਟ ਲੈਣਾ ਚਾਹੁੰਦੇ ਤਾਂ ਮੈਂ ਉੱਪਰ ਨੰਬਰ ਮੈਂਸ਼ਨ ਕਰ ਦਾਂਗੀ ਜੀ, 9855462231 ਵਾਲਾ, 9855462231 ਵਾਲੇ ਨੰਬਰ ਤੇ ਤੁਸੀਂ ਕੀ ਕਰਨਾ, ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਦੇਣਾ, ਜਿਹੜਾ ਵੀ ਤੁਸੀਂ ਉਹਨਾਂ ਦੇ ਵਿੱਚੋਂ ਸੂਟ ਲੈਣਾ ਚਾਹੁੰਦੇ ਹੈਗੇ। ਇਹ ਵਾਲੇ ਜਿਹੜੇ ਸੂਟ ਰੈਡੀ ਕੀਤੇ ਨੇ, ਆਪਾਂ ਨੇ ਪਹਿਲਾਂ ਵੀ YouTube ਦੇ ਉੱਪਰ ਵੀਡੀਓ ਜਿਹੜੀ ਅਪਲੋਡ ਕੀਤੀ ਸੀ ਜੀ। ਉਸ ਵੀਡੀਓ ਦੇ ਵਿੱਚ ਜਿਹੜੇ ਆਪਣੇ ਇਹ ਵਾਲਾ ਆਰਟੀਕਲ ਦੇ ਜਿੰਨੇ ਵੀ ਪਾਏ ਸੀਗੇ, ਉਹ ਸਾਰੇ ਆਪਣੇ ਸੂਟ ਸੋਲਡ ਹੋ ਚੁੱਕੇ ਸੀ। ਭੈਣਾਂ ਦੇ ਆਪਾਂ ਨੂੰ ਆਰਡਰ ਆ ਰਹੇ ਸੀ। ਆਪਾਂ ਡਿਮਾਂਡ ਦੇ ਉੱਪਰ ਫੇਰ ਜਿਹੜਾ ਸੇਮ ਸੂਟ ਆ ਰੈਡੀ ਕੀਤਾ ਗਿਆ। ਇੱਕ ਵਾਰ ਤੁਹਾਨੂੰ ਅਸੀਂ ਵੀਡੀਓ ਜ਼ਰੂਰ ਚੈੱਕ ਕਰਵਾਵਾਂਗੇ ਜੀ। ਤੁਸੀਂ ਦੇਖ ਸਕਦੇ ਹੋ ਇਹ ਵਾਲੀ। ਇੱਕ ਮਿੰਟ, ਮੈਂ ਇਹਦੇ ਬ੍ਰਾਈਟਨੈਸ ਵਧਾ ਦਾਂ। ਇੱਕ ਮਿੰਟ ਰਵੀ, ਇੱਦਾਂ ਹੀ ਰੱਖ ਲਈ। ਓਕੇ, ਲਓ ਜੀ, ਇਹ ਵਾਲਾ ਸੂਟ ਸੀ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਸੂਟ ਬਣ ਕੇ ਰੈਡੀ ਹੋਇਆ। ਸ਼ਰਟ ਦੀ front, back neck, back neck and sleeves ਦੇ ਉੱਪਰ ਵਰਕ ਕੀਤਾ ਹੋਇਆ, ਬਾਹਾਂ ਦੇ ਉੱਪਰ ਕੋਈ ਵਰਕ ਨਹੀਂ ਕੀਤਾ। ਬਾਕੀ ਤੁਸੀਂ ਸੂਟ ਦੀ ਡਿਜ਼ਾਈਨਿੰਗ ਆ ਜਿਹੜੀ ਚੈੱਕ ਕਰ ਹੀ ਸਕਦੇ ਹੋ। ਅਸੀਂ ਤੁਹਾਨੂੰ ਜਿਹੜਾ ਅਸੀਂ ਸੂਟ ਰੈਡੀ ਕੀਤਾ ਗਾ, ਅਸੀਂ ਤੁਹਾਨੂੰ ਉਹ ਸੂਟ ਵੀ ਜਿਹੜਾ ਓਪਨ ਕਰਕੇ ਜ਼ਰੂਰ ਦਿਖਾਵਾਂਗੇ ਜੀ। ਸੋ ਤੁਸੀਂ ਹੁਣ ਕੀ ਕਰਨਾ, ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹਿਣਾ ਜੀ। ਲਓ ਜੀ, ਫਸਟ ਸੂਟ ਜਿਹੜਾ ਆ ਗਿਆ ਜੀ ਇਹ ਵਾਲਾ, ਬਹੁਤ ਹੀ ਪਿਆਰਾ ਜਿਹਾ ਕਲਰ ਹੈਗਾ, ਮੋਰ ਪੰਖੀਆ ਕਲਰ ਜਿਹਨੂੰ ਮੇਰੀਆਂ ਭੈਣਾਂ ਬੋਲ ਦਿੰਦੀਆਂ ਨੇ। ਇਹ ਫਰੰਟ ਆ, ਹਾਂਜੀ, ਦੇਖੋ ਤੁਸੀਂ ਫਰੰਟ ਦੇ ਉੱਪਰ ਬਹੁਤ ਹੀ ਸੋਹਣਾ ਨੈਕ ਦੇ ਉੱਪਰ ਕੰਮ ਕੀਤਾ ਹੈ। ਜਿਹੜਾ ਨੈਕ ਦੇ ਉੱਪਰ ਅਸੀਂ ਕੰਮ ਕੀਤਾ ਹੈਗਾ, ਵਾਈਟ ਥ੍ਰੈਡ ਦੇ ਨਾਲ ਕੰਮ ਕੀਤਾ ਹੈ। ਬਹੁਤ ਹੀ ਸੋਹਣਾ ਜਾਂ ਨੀਟ ਐਂਡ ਕਲੀਨ ਜਿਹਾ ਕੰਮ ਹੈ ਜਿਹੜਾ ਘੇਰੇ ਦੇ ਉੱਪਰ ਕੀਤਾ ਹੈ। ਘੇਰੇ ਦੀ ਬੈਕ ਦੇ ਉੱਪਰ ਆਲਸੋ ਵਰਕ ਕੀਤਾ ਹੈ, ਸੇਮ ਐਜ਼ it is work ਆ ਫੋਟੋ ਵਾਲਾ ਹੀ ਆਪਾਂ ਨੇ ਸਲੀਵਸ ਦੇ ਉੱਪਰ ਕੀਤਾ ਹੈ। ਰਵੀ, ਇੱਕ ਵਾਰ ਹੱਥ ਨਾਲ ਚੱਕ ਕੇ ਦਿਖਾ ਦੇ ਥੋੜ੍ਹਾ ਜਿਹਾ। ਸਲੀਵਸ ਦੇ ਉੱਪਰ ਕੀਤਾ ਹੈ, ਸਲੀਵਸ ਦਾ ਕੰਮ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ। ਐਂਡ ਬਾਕੀ ਤੁਸੀਂ ਵੀਰੇ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਹੀ ਸਕਦੇ ਹੋ, ਕਿੰਨਾ ਸਾਫ਼ ਸੁਥਰਾ ਜਿਹਾ ਕੰਮ ਕੀਤਾ ਹੋਇਆ ਹੈਗਾ, ਤੁਹਾਨੂੰ ਪਤਾ ਹੀ ਚੱਲ ਰਿਹਾ ਹੋਊਗਾ ਕੈਮਰੇ ਦੇ ਵਿੱਚ। ਬਾਕੀ ਜੋ ਅਸੀਂ ਚੀਜ਼ ਵੀਡੀਓ ਦੇ ਵਿੱਚ ਦਿਖਾਉਂਦੇ ਹਾਂ, ਅਸੀਂ ਸੇਮ ਚੀਜ਼, ਸਾਰਾ ਕੁਝ ਸੇਮ ਹੀ ਭੇਜਦੇ ਹਾਂ। ਇਹ ਭੁਪਿੰਦਰਾ ਮਿੱਲ ਦੇ ਪਸ਼ਮੀਨੇ ਦੇ ਉੱਪਰ ਰੈਡੀ ਕੀਤਾ। ਭੁਪਿੰਦਰਾ ਮਿੱਲ ਦੇ ਪਸ਼ਮੀਨੇ ਦੇ ਉੱਪਰ ਸ਼ਰਟ, ਫਰੰਟ, ਬੈਕ, ਬਾਹਾਂ ਰੈਡੀ ਕਰਕੇ ਜਿਹੜਾ ਪੈਂਦਾ ਜੀ, ਇਹ 1850 ਰੁਪਏ ਦਾ ਸੂਟ ਪੈਂਦਾ ਜੀ। ਅਗਰ ਕੋਈ ਮੇਰੀ ਭੈਣ ਆਪਣਾ ਫੈਬਰਿਕ ਦੇ ਕੇ ਕਰਵਾਉਣਾ ਚਾਹੁੰਦੇ ਨੇ, ਆਪਣਾ ਫੈਬਰਿਕ ਭੇਜ ਕੇ ਵੀ ਵਰਕ ਕਰਵਾ ਸਕਦੇ ਨੇ। ਅਗਰ ਤੁਸੀਂ ਫੈਬਰਿਕ ਸਾਡੇ ਕੋਲੋਂ ਲੈ ਕੇ ਵਰਕ ਕਰਵਾਉਣਾ ਚਾਹੁੰਦੇ ਹੋ, ਸਾਡੇ ਕੋਲੋਂ ਲੈ ਕੇ ਵੀ ਵਰਕ ਕਰਵਾ ਸਕਦੇ ਹੋ। ਫਸਟ ਸੂਟ ਜਿਹੜਾ ਆਪਾਂ ਨੇ ਰੈਡੀ ਕੀਤਾ ਗਾ, ਇਹ ਵਾਲਾ ਗਾ। ਅਗਰ ਤੁਸੀਂ ਕੋਈ ਵੀ ਸੂਟ ਇਹਨਾਂ ਚੋਂ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਜਿਹੜਾ ਸਾਡੇ ਨੰਬਰ ਤੇ ਭੇਜ ਸਕਦੇ ਹੋ ਜੀ। ਫਸਟ ਸੂਟ ਹੋ ਗਿਆ ਇਹ ਵਾਲਾ। ਸੈਕੰਡ ਸੂਟ ਜਿਹੜਾ ਆਪਾਂ ਨੇ ਰੈਡੀ ਕੀਤਾ ਗਾ, ਬਹੁਤ ਹੀ ਪਿਆਰਾ ਜਿਹਾ ਆਰਟੀਕਲ ਬਣ ਕੇ ਰੈਡੀ ਹੋਇਆ ਹੋਇਆ ਹੈਗਾ। ਕਲਰ ਕੰਬੀਨੇਸ਼ਨ ਵੀ ਇਹਦਾ ਬਹੁਤ ਹੀ ਪਿਆਰਾ ਜਿਹਾ ਕਲਰ ਕੰਬੀਨੇਸ਼ਨ ਹੈ। ਅਸੀਂ ਤੁਹਾਨੂੰ ਇਹਦਾ ਬੈਕ ਹੀ ਦਿਖਾ ਦਿੰਦੇ, ਉਹਦਾ ਫਰੰਟ ਦਿਖਾਤਾ ਸੀ। ਉਹ ਆਪਣੇ ਪਹਿਲਾਂ ਵਾਲੇ ਸੂਟ ਦਾ ਫਰੰਟ ਨੈਕ ਦਿਖਾਇਆ ਸੀ, ਇਹਦਾ ਬੈਕ ਨੈਕ ਦਿਖਾਇਆ ਸੀ। ਬੈਕ ਨੈਕ ਆ ਜਿਹੜਾ ਇਹਦਾ ਗੋਲ ਬਣਿਆ ਹੋਇਆ ਹੈਗਾ, ਬਹੁਤ ਹੀ ਸੋਹਣਾ ਨੈਕ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਇਹ ਜਿਹੜਾ ਸਾਰੇ ਅਲੱਗ-ਅਲੱਗ ਮੈਜਰਮੈਂਟ ਦੇ ਵਿੱਚ ਰੈਡੀ ਹੋਇਆ, ਲਾਈਕ ਉਹ ਵਾਲਾ ਸੂਟ 21 ਘੇਰੇ ਦੇ ਵਿੱਚ ਰੈਡੀ ਹੋਇਆ ਹੈ। ਅਗਰ ਤੁਸੀਂ 21 ਤੋਂ ਇਲਾਵਾ ਮੇਰੀ ਕਿਸੇ ਭੈਣ ਦਾ 25 ਇੰਚ ਘੇਰਾ ਜਾਂ 18 ਇੰਚ ਘੇਰਾ, ਤਾਂ ਤੁਸੀਂ ਆਪਣੀ ਮੈਜਰਮੈਂਟ ਦੇ ਅਕੋਰਡਿੰਗ ਵੀ ਰੈਡੀ ਕਰਵਾ ਸਕਦੇ ਹੋ, ਕਿਉਂਕਿ ਸਾਰੇ ਸੂਟ ਅਸੀਂ ਆਪ ਖੁਦ ਰੈਡੀ ਕਰਨੇ ਹੁੰਦੇ ਆ। ਤਾਂ ਕਰਕੇ ਤੁਸੀਂ ਆਪਣੀ ਮੈਜਰਮੈਂਟ, ਆਪਣੀ ਮੇਨਲੀ ਆਪਣੀ ਪਸੰਦ ਦੇ ਕਲਰ ਦੇ ਉੱਪਰ, ਆਪਣੀ ਪਸੰਦ ਦੇ ਫੈਬਰਿਕ ਦੇ ਉੱਪਰ, ਜਿਹੜਾ ਵੀ ਤੁਸੀਂ ਫੈਬਰਿਕ ਪਾਉਣਾ ਚਾਹੁੰਦੇ ਹੋ, ਜਿਸ ਦੇ ਵਿੱਚ ਤੁਸੀਂ ਕੰਫਰਟੇਬਲ ਫੀਲ ਕਰਦੇ ਹੋ, ਤਾਂ ਤੁਸੀਂ ਉਹਦੇ ਉੱਪਰ ਜਿਹੜਾ ਸਾਡੇ ਕੋਲੋਂ ਵਰਕ ਕਰਵਾ ਸਕਦੇ ਹੋ। ਇਹਦਾ ਘੇਰਾ ਹੈਗਾ ਸੀ ਭੈਣ ਦਾ 25 ਇੰਚ, ਤੇ ਇਹ 25 ਇੰਚ ਦੇ ਅਕੋਰਡਿੰਗ ਜਿਹੜਾ ਸੀ ਉਹਨਾਂ ਨੂੰ ਵਰਕ ਕਰਕੇ ਦਿੱਤਾ। ਵਰਕ ਤੁਸੀਂ ਦੇਖ ਹੀ ਸਕਦੇ ਹੋ, ਬਹੁਤ ਹੀ ਸੋਹਣਾ ਜਿਹਾ ਨੀਟ ਐਂਡ ਕਲੀਨ ਜਿਹਾ ਕੰਮ ਕੀਤਾ ਹੋਇਆ ਹੈਗਾ। ਸੇਮ ਹੀ ਐਸ ਦਾ ਜਿਹੜਾ ਬਾਹਾਂ ਦੇ ਉੱਪਰ ਕੰਮ ਕੀਤਾ ਹੋਇਆ, ਇਹਦੀਆਂ ਬਾਹਾਂ ਦੇ ਉੱਪਰ ਵੀ ਤੁਹਾਨੂੰ ਜ਼ਰੂਰ ਕੰਮ ਦਿਖਾਵਾਂਗੇ। ਇਹਦੇ ਬਾਹਾਂ ਦੇ ਉੱਪਰ ਉੱਪਰ ਕੰਮ ਕੀਤਾ ਹੋਇਆ ਜੀ, ਸੇਮ ਐਸ ਹੀ ਕੰਮ ਕੀਤਾ, ਤਾਂ ਕਰਕੇ ਅਸੀਂ ਬਾਹਾਂ ਦਾ ਕੰਮ ਨਹੀਂ ਦਿਖਾਵਾਂਗੇ। ਉਸ ਤੋਂ ਜਿਹੜਾ ਅਗਲਾ ਸੂਟ ਆ ਗਿਆ, ਬਹੁਤ ਹੀ ਘੱਟ ਰੇਂਜ ਦੇ ਵਿੱਚ ਰਹੂਗਾ ਜੀ। ਲਓ ਜੀ, ਇਹ ਵੀ ਹੈਗਾ ਜਿਹੜਾ ਸਿਲਕ ਪਸ਼ਮੀਨੇ ਦੇ ਉੱਪਰ ਕ੍ਰਾਸ ਸਟਿਚ ਦੇ ਨਾਲ। ਸਟਿਚ ਚੈੱਕ ਕਰੋ ਇੱਕ ਵਾਰ ਤੁਸੀਂ, ਬਹੁਤ ਹੀ ਸਾਫ਼ ਸੁਥਰਾ ਜਿਹਾ ਕ੍ਰਾਸ ਸਟਿਚ ਦੇ ਨਾਲ ਜਿਹੜਾ ਕੰਮ ਕੀਤਾ। ਕ੍ਰਾਸ ਸਟਿਚ ਚੈੱਕ ਕਰ ਸਕਦੇ ਹੋ, ਸਾਰੀ ਸ਼ਰਟ ਦੇ ਵਿੱਚ ਪੈਨਲ ਬਣੇ ਹੋਏ ਨੇ। ਕਲਰ ਕੰਬੀਨੇਸ਼ਨ ਵੀ ਜਿਹੜਾ ਹੈਗਾ ਗਾ, ਬਹੁਤ ਹੀ ਪਿਆਰਾ ਜਿਹਾ ਕਲਰ ਕੰਬੀਨੇਸ਼ਨ ਹੈ। ਸੇਮ ਐਸ is work ਆ ਜਿਹੜੀ ਨਾ ਬਾਜੂ ਦੇ ਉੱਪਰ ਵੀ ਕੀਤਾ। ਬਾਜੂ ਦਾ ਵਰਕ ਵੀ ਅਸੀਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਬਾਜੂ ਦਾ ਵਰਕ ਤੁਸੀਂ ਸਾਡੇ ਕੋਲੋਂ ਦੇਖ ਸਕਦੇ ਹੋ ਜੀ। ਇਹ ਵਾਲਾ ਜਿਹੜਾ ਕੰਮ ਆ ਗਿਆ ਆਪਣਾ, ਇਹ ਵਾਲਾ ਜਿਹੜਾ ਕੰਮ ਆ ਗਿਆ ਜੀ, ਬਾਜੂ ਦੇ ਉੱਪਰ ਕੰਮ ਆ ਗਿਆ। ਬਾਜੂ ਦਾ ਕੰਮ ਵੀ ਤੁਸੀਂ ਬਹੁਤ ਪਿਆਰਾ ਜਿਹਾ ਕੰਮ ਦੇਖ ਸਕਦੇ ਹੋ। ਫਸਟਲੀ ਤਾਂ ਭੈਣੋ ਕੰਮ ਤੁਸੀਂ ਚੈੱਕ ਕਰੋ। ਲਓ, ਕ੍ਰਾਸ ਸਟਿਚ ਜੇ ਅਸੀਂ ਕਹਤੇ ਤਾਂ ਕ੍ਰਾਸ ਸਟਿਚ ਦਾ ਹੀ ਦੇਵਾਂਗੇ। ਥ੍ਰੈਡ ਐਂਡ ਤਿੱਲੇ ਨੂੰ ਯੂਜ਼ ਕਰਕੇ ਜਿਹੜਾ ਇਹ ਵਾਲਾ ਵਰਕ ਕੀਤਾ ਹੈ ਜੀ। ਪ੍ਰਾਈਸ ਜਿਹੜਾ ਰਹੂਗਾ ਇਹਦਾ ਪ੍ਰਾਈਸ, ਇਹ ਆਪਣੇ ਕੋਲ ਸੂਟ ਡਿਸਕਾਊਂਟ ਦੇ ਉੱਪਰ ਹੈ। ਇਹਦਾ ਪ੍ਰਾਈਸ ਸਿਰਫ ਰਹੂਗਾ ਜੀ ਸਾਡੇ ਕੋਲ 1350 ਰੁਪਇਆ। ਸਿਰਫ 1350 ਰੁਪਏ ਦੇ ਵਿੱਚ ਇਹ ਵਾਲਾ ਸੂਟ ਰੈਡੀ ਟੂ ਡਿਸਪੈਚ ਹੈ। ਅਗਰ ਕੋਈ ਮੇਰੀ ਭੈਣ ਲੈਣਾ ਚਾਹੁੰਦੀ ਆ ਤਾਂ ਤੁਸੀਂ ਨੰਬਰ ਮੇਰਾ ਮੈਂਸ਼ਨ ਕੀਤਾ ਹੀ ਹੋਊਗਾ, ਬਾਕੀ ਤੁਹਾਨੂੰ ਅਸੀਂ ਵਿਜ਼ਿਟਿੰਗ ਕਾਰਡ ਵੀ ਦਿਖਾ ਦਾਂਗੇ, ਤਾਂ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਸਾਡੇ ਨੰਬਰ ਦੇ ਉੱਪਰ ਭੇਜ ਸਕਦੇ ਹੋ। ਉਸ ਤੋਂ ਅਗਲਾ ਜਿਹੜਾ ਕਲਰ ਆ ਗਿਆ, ਇਹ ਕਲਰ ਦੀ ਬਹੁਤ ਡਿਮਾਂਡ ਰਹਿੰਦੀ ਹੈ ਜੀ, Maroon and green double shade, ਬਹੁਤ ਹੀ ਪਿਆਰਾ ਜਿਹਾ ਆਰਟੀਕਲ ਹੈਗਾ। ਵਰਕ ਉਸ ਤੋਂ ਵੀ ਸੋਹਣਾ ਹੋਇਆ ਹੈਗਾ। ਇਹ ਵਾਲਾ ਵਰਕ ਆ ਜਿਹੜਾ ਅਸੀਂ ਦੁਬਾਰਾ ਵੀ ਕਰਨਾ ਗਾ। ਅਗਰ ਕੋਈ ਮੇਰੀ ਭੈਣ ਦੁਬਾਰਾ ਵਰਕ ਕਰਵਾਉਣਾ ਚਾਹੁੰਦੇ ਨੇ ਤਾਂ ਦੁਬਾਰਾ ਵੀ ਕਰਵਾ ਸਕਦੇ ਨੇ। ਇਹ ਵਾਲਾ ਵਰਕ ਆ ਜਿਹੜਾ ਅਸੀਂ ਦੁਬਾਰਾ ਸੈੱਟ ਲਗਾਉਣਾ ਜੀ ਇਹ ਵਾਲੇ ਸੂਟਾਂ ਦਾ। ਇੱਕ ਸੈਕਿੰਡ, ਮੈਂ ਚੈੱਕ ਪ੍ਰੋਪਰ ਸਹੀ ਕਰ ਲਾਂ। ਲਓ, ਤੁਸੀਂ ਦੇਖ ਸਕਦੇ ਹੋ। ਫਸਟਲੀ ਤਾਂ ਤੁਸੀਂ ਨੈਕ ਦੇ ਉੱਪਰ ਕੰਮ ਚੈੱਕ ਕਰੋ, ਕਿੰਨਾ ਸੋਹਣਾ ਜਿਹਾ ਕੰਮ ਕੀਤਾ। ਭੈਣੇ, ਡਬਲ ਟੋਨ ਪਸ਼ਮੀਨੇ ਦੇ ਨੀਚੇ ਜੇ ਕੋਈ ਮੇਰੀ ਭੈਣ ਦੇ ਮੈਸੇਜ ਆਉਂਦੇ ਨੇ ਵੀ ਅਸੀਂ ਲਾਈਨਿੰਗ ਨਹੀਂ ਲਗਵਾਉਣਾ ਚਾਹੁੰਦੇ, ਤਾਂ ਤੁਸੀਂ ਵਿਦਆਊਟ ਲਾਈਨਿੰਗ ਵੀ ਜਿਹੜਾ ਸਟਿਚ ਕਰਵਾ ਸਕਦੇ ਹੋ।
ਕਈ ਮੇਰੀਆਂ ਭੈਣਾਂ ਦੇ ਮੈਸੇਜ ਆਉਂਦੇ ਹੁੰਦੇ ਨੇ ਵੀ ਅਸੀਂ ਜਿਹੜਾ ਡਬਲ ਟੋਨ ਪਸ਼ਮੀਨਾ ਵਿਦਆਊਟ ਲਾਈਨਿੰਗ ਸਟਿਚ ਕਰਵਾ ਸਕਦੇ ਹੋ। ਇਹ ਭੈਣ ਤੁਹਾਡੇ ਤੇ ਡਿਪੈਂਡ ਆ, ਵਿਦਆਊਟ ਲਾਈਨਿੰਗ ਸਟਿਚ ਕਰਵਾਉਣਾ ਚਾਹੁੰਦੇ ਹੋ ਵਿਦਆਊਟ ਲਾਈਨਿੰਗ ਵੀ ਸਟਿਚ ਕਰਵਾ ਸਕਦੇ ਹੋ, ਵਿਦ ਲਾਈਨਿੰਗ ਕਰਵਾਉਣਾ ਚਾਹੁੰਦੇ ਹੋ ਵਿਦ ਲਾਈਨਿੰਗ। ਇਹਦਾ ਬਹੁਤ ਹੀ ਸੋਹਣਾ ਜਿਹਾ ਤੁਸੀਂ ਦੇਖ ਸਕਦੇ ਹੋ ਨੈਕ ਦੇ ਉੱਪਰ ਕੰਮ ਹੋਇਆ, ਸਾਰੀ ਸ਼ਰਟ ਦੇ ਉੱਪਰ। ਇਹ ਵਾਲਾ ਸੈੱਟ ਅਸੀਂ ਦੁਬਾਰਾ ਵੀ ਲਗਾਉਣਾ, ਤੁਸੀਂ ਕਿਸੇ ਵੀ ਫੈਬਰਿਕ ਦੇ ਉੱਪਰ ਕਿਸੇ ਕਲਰ ਕੰਬੀਨੇਸ਼ਨ ਦੇ ਵਿੱਚ ਵੀ ਕਰਵਾ ਸਕਦੇ ਹੋ। ਇਹਦੀਆਂ ਸਲੀਵਸ ਦੇ, ਸੌਰੀ ਬਾਟਮ ਸਲੀਵਸ ਨਹੀਂ, ਸਲੀਵਸ ਦੇ ਉੱਪਰ ਕੰਮ ਹੋਇਆ ਹੋਇਆ ਹੈਗਾ। ਇਹਦੀਆਂ ਆਲਸੋ ਬਾਟਮ, ਇਹਦੀਆਂ ਹੈਵੀ ਬਾਟਮ ਬਣੀ ਹੋਈ ਹੈਗੀ। ਡਬਲ ਟੋਨ ਪਸ਼ਮੀਨਾ ਨੂੰ ਕਿਉਂ ਬੋਲਦੇ ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ ਜੀ। ਲਓ, ਇਹਦੀਆਂ ਬਾਹਾਂ ਦੇ ਉੱਪਰ ਕੰਮ ਆ ਗਿਆ। ਡਬਲ ਟੋਨ ਪਸ਼ਮੀਨਾ ਨੂੰ ਇਸ ਲਈ ਬੋਲਦੇ ਆ ਜੀ। ਦੇਖੋ ਤੁਸੀਂ, ਇਧਰਲੀ ਸਾਈਡ ਤਾਂ ਬਿਲਕੁਲ ਗ੍ਰੀਨ ਆ ਗਈ, ਇਧਰਲੀ ਸਾਈਡ ਆ ਗਈ ਜਿਹੜੀ ਰੈੱਡ ਜੀ ਮਹਿਰੂਨ, ਕਿਉਂਕਿ ਫਿਰ ਇਹਦੀ ਜਿਹੜੀ ਡਬਲ ਟੋਨ ਪੈਂਦੀ ਹੈ, ਤਾਂ ਕਰਕੇ ਇਹਨੂੰ ਡਬਲ ਟੋਨ ਪਸ਼ਮੀਨਾ ਜਿਹੜਾ ਬੋਲਦੇ ਆ ਜੀ। ਇਹ ਵਾਲਾ ਸੂਟ ਆ ਜਿਹੜਾ, ਇਹ ਵਾਲਾ ਸੂਟ ਦਾ ਜਿਹੜਾ ਪ੍ਰਾਈਸ ਰਹੂਗਾ ਸਿਰਫ 1700 ਰੁਪਏ ਦੇ ਵਿੱਚ, ਰੈਡੀ ਟੂ ਡਿਸਪੈਚ ਆ। ਇਹਦੇ ਜਿਹੜਾ ਐਸਕੇ ਦਾ ਪਸ਼ਮੀਨਾ ਯੂਜ਼ ਕੀਤਾ ਹੋਇਆ ਹੈਗਾ, ਇਹਦੇ ਲਈ ਆਪਣੇ ਐਸਕੇ ਦਾ ਪਸ਼ਮੀਨਾ ਲਗਾਇਆ ਹੋਇਆ ਜੀ। ਅਗਰ ਤੁਸੀਂ ਇਹਨਾਂ 'ਚ ਕੋਈ ਵੀ ਸੂਟ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨੰਬਰ ਤੇ ਸਕਰੀਨਸ਼ਾਟ ਲੈ ਕੇ ਸਾਨੂੰ ਜਿਹੜਾ ਭੇਜ ਸਕਦੇ ਹੋ। ਇੱਕ ਆਪਣੇ ਕੋਲੇ ਇਹ ਵਾਲਾ ਸੂਟ ਆ ਰਿਹਾ ਜੀ, ਬਹੁਤ ਹੀ ਸੋਹਣਾ, ਤੁਸੀਂ ਦੇਖ ਸਕਦੇ ਹੋ ਪੈਚ ਲਗਾ ਕੇ ਕੰਮ ਕੀਤਾ ਹੈਗਾ। ਪੈਚ ਦੀ ਤੁਸੀਂ ਫਿਨਿਸ਼ਿੰਗ ਚੈੱਕ ਕਰ ਹੀ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਜਿਹੜਾ ਸੂਟ ਬਣ ਕੇ ਰੈਡੀ ਹੋਇਆ ਹੋਇਆ ਜੀ, ਪੈਚ ਲਗਾ ਕੇ ਕੰਮ ਕੀਤਾ ਹੈਗਾ। ਇਹ ਵਾਲਾ ਜਿਹੜੇ ਮੈਂ ਸਟਿਚ ਕੀਤੇ ਹੋਏ ਦੀ ਫੋਟੋ ਵੀ ਮੈਨੂੰ ਲੱਗਦਾ I think YouTube ਦੇ ਉੱਪਰ ਵੀਡੀਓ ਅਪਲੋਡ ਕੀਤੀ ਹੋਣੀ ਜੀ। ਇਹ ਆਪਾਂ ਨੇ ਸਟਿਚ ਕਰਕੇ ਵੀ ਸੂਟ ਮੇਰੇ ਕਸਟਮਰ ਦਾ ਕਿਸੇ ਦਾ ਭੇਜਿਆ ਸੀਗਾ, ਆਪਣੇ ਕਸਟਮਰ ਦਾ। ਤੇ ਇਹ ਵਾਲਾ ਸੂਟ ਵੀ ਆਪਣੇ ਕੋਲੇ ਰੈਡੀ ਟੂ ਡਿਸਪੈਚ ਆ, ਪੈਚ ਨਾਲ ਦੀ ਇਹਦੇ ਨਾਲ ਬਾਟਮ ਹੈ। ਜਿਹੜਾ ਇਹਦਾ ਪ੍ਰਾਈਸ ਰਹੂਗਾ ਜੀ, ਇਹਦਾ ਪ੍ਰਾਈਸ ਸਿਰਫ ਰਹੂਗਾ 1250 ਰੁਪਏ ਦੇ ਵਿੱਚ, ਰੈਡੀ ਟੂ ਡਿਸਪੈਚ ਆ। ਅਗਰ ਤੁਸੀਂ ਇਹਨਾਂ ਚੋਂ ਕੋਈ ਵੀ ਸੂਟ ਲੈਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ ਨੰਬਰ ਤੇ ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋਗੇ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਕੀ ਕਰ ਦਿਆ ਕਰੋ ਭੈਣ, ਸ਼ੇਅਰ ਕਰ ਦਿਆ ਕਰੋ ਐਂਡ ਵੀਡੀਓ ਨੂੰ ਦੇਖਣ ਦੇ ਨਾਲ ਨਾਲ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਐਂਡ ਵੱਧ ਤੋਂ ਵੱਧ ਸ਼ੇਅਰ ਕਰਕੇ ਮੇਰੇ ਉਹਨਾਂ ਭੈਣਾਂ ਤੱਕ ਜ਼ਰੂਰ ਪਹੁੰਚਾਇਆ ਕਰੋ ਜਿਹੜੇ ਕਿ ਆਪਣਾ ਘਰ ਤੋਂ ਬੈਠ ਕੇ ਆਨਲਾਈਨ ਕੰਮ ਸਟਾਰਟ ਕਰਨਾ ਚਾਹੁੰਦੇ ਨੇ ਜਾਂ ਆਪਣੇ ਘਰ ਬੈਠ ਕੇ ਆਨਲਾਈਨ ਸ਼ਾਪਿੰਗ ਕਰਨਾ ਚਾਹੁੰਦੇ ਨੇ। ਤੁਸੀਂ ਆਪਣੀ ਪਸੰਦ ਦਾ ਕੋਈ ਵੀ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਕੋਲ ਜਿਹੜਾ ਰੈਡੀ ਕਰਵਾ ਸਕਦੇ ਹੋ, ਚਾਹੇ ਉਹ Handwork ਹੋਵੇ, ਮਸ਼ੀਨ ਵਰਕ ਹੋਵੇ, ਨੀਡਲ ਵਰਕ ਹੋਵੇ, ਪੇਂਟ ਹੋਵੇ, ਕੋਈ ਵੀ ਸੂਟ ਹੈ ਜਿਹੜਾ ਤੁਸੀਂ ਸਾਡੇ ਕੋਲੋਂ ਰੈਡੀ ਕਰਵਾ ਸਕਦੇ ਹੋ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ ਜੀ, ਮਿਲਦੇ ਹਾਂ ਕੱਲ੍ਹ ਕਿਸੇ ਨਵੇਂ ਆਰਟੀਕਲ ਦੇ ਨਾਲ, ਕਿਸੇ ਨਵੀਂ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਐਂਡ ਫੁੱਲ ਵੀਡੀਓ ਨੂੰ ਦੇਖਣ ਲਈ thank you.